ਆਪਣੇ ਘਰੇ ਆਏ ਮਹਿਮਾਨ ਨਿੱਕੇ ਨਿੱਕੇ ਬੱਕਰੀਆਂ ਦੇ ਬੱਚੇ ਦੇਖਣ, ਕਹਿੰਦੇ ਅਸੀਂ ਬੱਕਰੀਆਂ ਦੇਖਣੀਆਂ। ਤੇ ਆਹ ਵੇਖੋ, ਨਿੱਕੀ ਜਿਹੀ ਗੁੜੀਆ ਆਈ ਹੈ। ਬੱਕਰੀਆਂ ਦੇਖਣ ਆਏ ਤੁਸੀਂ ਅੱਜ ਬੱਚੇ?
ਯੈਸ।
ਠੀਕ ਆ, ਤੇ ਕਿਵੇਂ ਲੱਗੇ ਆਪਣੇ ਬੱਚੇ ਤੁਹਾਨੂੰ?
ਬਹੁਤ ਸੋਹਣੇ ਲੱਗੇ।
ਵਧੀਆ ਲੱਗੇ?
ਹਾਂ।
ਠੀਕ ਆ, ਤੇ ਤੁਸੀਂ ਵੀ ਰੱਖੇ ਹੋਏ ਆ ਘਰੇ?
ਹਾਂਜੀ।
ਓਕੇ। ਆ ਦੇਖੋ ਆਪਣੇ ਇਹ ਇੱਕ, ਆ ਦੇਖੋ ਨਿੱਕੀ ਜਿਹੀ, ਇਹ ਸੰਗਦੀ ਭੱਜ ਗਈ, ਉਹ ਗਈ ਚੌਂਤਰੇ ਤੇ ਗਈ। ਤੇ ਆ ਬਾਈ ਵੀ ਆਇਆ। ਤੇ ਇੱਕ ਮਾਈਕ ਤੂੰ ਨੇੜੇ ਹੀ ਹੋ ਜਾ ਮਾੜਾ ਜਿਹਾ। ਹਾਂ, ਸਹੀ ਲੱਗਿਆ ਇਹ?
ਹੂੰ।
ਹਾਂ, ਸਿੱਧਾ ਹੀ ਲੱਗਿਆ ਹੋਇਆ। ਦੇਖੀ ਮਾੜਾ ਜਿਹਾ, ਸਾਫ਼ ਆਈ ਜਾਂਦੀ ਹੈ? ਹੂੰ, ਠੀਕ ਆ। ਉਹਦੇ ਤੇ ਵੀ ਚਲਾ ਦੇ, ਨੋਟੀਫਿਕੇਸ਼ਨ ਆ ਗਿਆ ਹੋਊਗਾ ਦੂਜੇ ਤੇ ਵੀ। ਆ ਦੇਖੋ ਜੀ, ਅੱਜ ਲੱਗੀ ਪਈ ਆ ਰੌਣਕ ਆਪਣੇ ਘਰੇ, ਬੱਚੇ ਖੁੱਲ੍ਹੇ ਆ ਤੇ ਟਾਈਮ ਵੈਸੇ ਇਹਨਾਂ ਦੇ ਅੰਦਰ ਬੰਨ੍ਹਣ ਦਾ ਵੀ ਹੋ ਗਿਆ ਤੇ ਪਰ ਇਹਨਾਂ ਦਾ ਵੀ ਆਪਾਂ ਜਿਹੜਾ ਆਂਹਦੇ ਹੁੰਦੇ ਆ ਵੀ ਮਨ ਬਹਿਲਾਉਣਾ ਬੱਚਿਆਂ ਦਾ ਵੀ, ਤਾਂ ਕਰਕੇ ਆਪਾਂ ਅੱਜ ਲੇਟ ਰੱਖ ਲਏ ਥੋੜ੍ਹਾ ਜਿਹਾ ਵੀ ਲੇਟ ਬੰਨ੍ਹ ਦਿਆਂਗੇ, ਚੱਲ ਕੋਈ ਗੱਲ ਨਹੀਂ। ਤੇ ਇਹ ਕਹਿੰਦੇ ਵੀ ਅਸੀਂ ਦੇਖਣੇ ਆ। ਬਹੁਤ ਖੇਡੇ ਬੱਚੇ ਆਏ ਤਾਂ ਵੈਸੇ 2 ਵਜੇ ਦੇ ਆ ਹਨਾ? 2 ਵਜੇ ਆ ਗਏ ਸੀ ਤੁਸੀਂ ਹਨਾ?
ਹਾਂ।
ਹਾਂ, ਤੇ ਨਾਮ ਕੀ ਹੈ ਤੇਰਾ?
ਜੈਸਮੀਨ ਕੌਰ ਬਰਾੜ।
ਜੈਸਮੀਨ ਕੌਰ ਬਰਾੜ, ਪਿੰਡ?
ਪਿੰਡ ਦੋਦਾ।
ਜ਼ਿਲ੍ਹਾ?
ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਤੇ ਕਿਹੜੀ ਕਲਾਸ 'ਚ ਪੜ੍ਹਦੇ ਆ?
ਸੱਤਵੀਂ 'ਚ।
ਕਿੱਥੇ?
ਥਾਂਦੇ ਵਾਲੇ।
ਥਾਂਦੇ ਵਾਲੇ। ਬਈ ਬੱਚੇ ਪੂਰੇ ਹੁਸ਼ਿਆਰ ਆ ਪੜ੍ਹਾਈ ਦੇ ਵਿੱਚ। ਤੇ ਬਾਈ ਵੀ ਆਇਆ, ਪ੍ਰਕਾਸ਼ ਸਿੰਘ ਬਾਦਲ। ਕੀ ਹਾਲ ਆ ਬਾਈ?
ਬਹੁਤ ਵਧੀਆ ਜੀ।
ਆਹੀ ਮਾਈਕ ਲੈ ਲੈ।
ਬਹੁਤ ਵਧੀਆ ਜੀ।
ਫਿਰ ਠੀਕ ਆ। ਤੇ ਸ਼ੌਂਕ ਹੈਗਾ ਬਾਈ ਬੱਕਰੀਆਂ ਦਾ?
ਹਾਂਜੀ, ਪੂਰਾ ਸ਼ੌਂਕ ਹੈ ਜੀ।
ਇੱਕ ਮਿੰਟ। ਠੀਕ ਆ, ਤੇ ਰੱਖੀਆਂ ਬਾਈ ਆਪਾਂ ਵੀ?
ਹਾਂਜੀ, ਆਪਾਂ ਵੀ ਰੱਖੀਆਂ ਜੀ।
ਓਕੇ। ਠੀਕ ਹੈ। ਕਿੰਨੇ ਨਗ ਰੱਖੇ ਬਾਈ?
ਹੈਗੇ ਪੰਜ ਛੇ ਨਗ ਜੀ।
ਪੰਜ ਛੇ ਨਗ। ਹਾਂਜੀ। ਤੇ ਕਿਹੜੇ ਕਿਹੜੇ ਰੱਖੇ ਆ?
ਬੀਟਲ ਹੀ ਆ ਜੀ।
ਬੀਟਲ?
ਹਾਂ, ਬੀਟਲ।
ਠੀਕ ਆ, ਤਾਂਹੀਓ ਫਿਰ ਬੱਚਿਆਂ ਨੂੰ ਜ਼ਿਆਦਾ ਬਰਬਰੀ ਦਾ ਹੋ ਜਾਂਦਾ ਹਨਾ ਸ਼ੌਂਕ ਵੀ ਬੱਚੇ ਬਰਬਰੀ ਨੂੰ ਜ਼ਿਆਦਾ ਵੇਂਹਦੇ ਪਹਾੜੀ ਬੱਚਿਆਂ ਨੂੰ।
ਹਾਂਜੀ, ਹਾਂਜੀ, ਹਾਂਜੀ। ਕਿਉਂਕਿ ਸੋਹਣੇ ਲੱਗਦੇ ਛੋਟੇ ਛੋਟੇ ਬੱਚੇ, ਸੋਹਣੇ ਲੱਗਦੇ ਆ ਤਾਂ ਕਰਕੇ।
ਛੋਟੇ ਸੋਹਣੇ ਲੱਗਦੇ ਆ।
ਹਾਂ, ਸੋਹਣੇ ਲੱਗਦੇ।
ਤੇ ਬੱਚਿਆਂ ਨੇ ਕਦੇ ਨਹੀਂ ਆਖਿਆ ਵੀ ਆਪਾਂ ਵੀ ਨਿੱਕੇ ਰੱਖਣੇ ਆ?
ਕਹਿੰਦੇ ਆ ਜੀ, ਲੈ ਕੇ ਆਵਾਂਗੇ ਜ਼ਰੂਰ ਬੱਚੇ ਨਾਲ ਛੋਟੇ ਛੋਟੇ।
ਠੀਕ ਆ।
ਨਾਲ ਸਟਾਰਟ ਕਰਾਂਗੇ ਨਵੇਂ।
ਬਰਬਰੀਆਂ ਦਾ ਕੰਮ?
ਹਾਂ, ਨਾਲ।
ਨਾਲ ਸਟਾਰਟ ਕਰੋਗੇ?
ਹਾਂਜੀ।
ਠੀਕ ਆ ਬਾਈ, ਉਹ ਆਪਣਾ ਵੀਰਾ ਤਾਂ ਕਹਿੰਦਾ ਸੀ ਵੀ ਰੱਖਣਾ ਮੈਂ ਵੀ ਬਰਬਰੀ ਦਾ, ਵੀ ਬੱਚਾ ਲਿਆ ਕੇ ਰੱਖਾਂਗੇ ਜਾਂ ਬੱਕਰੀ ਰੱਖਾਂਗੇ, ਹਨਾ?
ਹਾਂ, ਰੱਖਾਂਗੇ ਜੀ।
ਠੀਕ ਆ। ਤੇ ਆਪਣਾ ਕੰਮ ਕਿਵੇਂ ਲੱਗਦਾ ਤੁਹਾਨੂੰ?
ਬਹੁਤ ਵਧੀਆ ਜੀ।
ਠੀਕ ਆ।
ਵੀ ਐਂ ਤਾਂ ਨਹੀਂ ਲੱਗਦਾ ਵੀ ਯਾਰ ਆਪਾਂ ਰਿਸ਼ਤੇਦਾਰੀ 'ਚ ਆਏ ਆ ਤੇ ਵੀ ਭਾਵੇਂ ਬੱਕਰੀਆਂ ਨਾਲ ਵਿਹੜਾ ਭਰੀ ਬੈਠੇ ਆ?
ਨਹੀਂ, ਇਹਨਾਂ ਨਾਲ ਤਾਂ ਸਗੋਂ ਹੋਰ ਵੀ ਜ਼ਿਆਦਾ ਚੰਗਾ ਲੱਗਦਾ।
ਅੱਛਾ।
ਹਾਂ, ਇਹਨਾਂ ਨਾਲ ਖੁਸ਼ੀ ਮਹਿਸੂਸ ਹੁੰਦੀ ਆ ਜਦੋਂ ਆਉਂਦੇ ਆ, ਵਧੀਆ ਲੱਗਦਾ।
ਹਾਂ,
ਰੌਣਕ ਹੈ ਇੱਕ ਹਿਸਾਬ ਦੀ ਇਹ ਵੀ ਇੱਕ ਘਰ ਵਿੱਚ ਜਿਵੇਂ ਬੱਚੇ ਹੁੰਦੇ ਆ, ਬੱਚਿਆਂ ਦੀ ਤਰ੍ਹਾਂ ਇਹਨਾਂ ਨਾਲ ਵੀ ਰੌਣਕ ਵੱਧਦੀ ਹੈ।
ਨਹੀਂ, ਕਈ ਬੰਦੇ ਕਹਿ ਦਿੰਦੇ ਨਾ ਵੀ ਬਈ ਮੈਂ ਤਾਂ ਬੱਕਰੀਆਂ ਰੱਖੀਆਂ ਸੀਗੀਆਂ ਤੇ ਸਾਡੇ ਰਿਸ਼ਤੇਦਾਰ ਸਮਾਂ ਨਫ਼ਰਤ ਜੀ ਕਰਦੇ ਆ, ਤੇ ਤੁਸੀਂ ਵੀ ਆਪਣੇ ਤਾਂ ਰਿਸ਼ਤੇਦਾਰ ਹੀ ਆ ਵੈਸੇ ਤੇ, ਪਰ ਤੁਹਾਨੂੰ ਨਹੀਂ ਕਦੇ ਲੱਗਿਆ ਵੀ ਯਾਰ ਬਾਈ ਬੱਕਰੀਆਂ ਰੱਖੀ ਬੈਠਾ, ਕੀ ਉੱਥੇ ਜਾਵਾਂਗੇ ਆਪਾਂ?
ਨਹੀਂ, ਇਸ ਤਰ੍ਹਾਂ ਨਹੀਂ ਗਾ, ਹਰ ਇੱਕ ਇਨਸਾਨ ਦੀ ਆਪਣੀ ਆਪਣੀ ਸੋਚ ਆ।
ਹੂੰ।
ਆਪਾਂ ਆਪਦੀ ਸੋਚ ਦੀ ਵਿਚਾਰ ਆ, ਕੀ ਵਿਚਾਰ ਆਪਣੀ ਸੋਚ ਆ, ਕਿਹੋ ਜਿਹੀ ਆਪਣੀ ਜਿਹੋ ਜਿਹੀ ਸੋਚਣੀ ਹੋਊਗੀ, ਉਹੋ ਜਿਹੀ ਆਪਣੇ ਮਨ ਦੀ ਧਾਰਨਾ ਹੋਊਗੀ।
ਹਾਂ, ਸਹੀ ਗੱਲ ਆ ਹਨਾ।
ਹਾਂ
ਵੀ ਕਈ ਬੰਦਿਆਂ ਨੂੰ ਹੁੰਦਾ ਵੀ ਯਾਰ ਆਪਾਂ ਉਹ ਕਿੱਤੇ 'ਚ ਨਹੀਂ ਪਏ ਹੁੰਦੇ ਹਨਾ, ਉਸ 'ਚ ਉਹਨਾਂ ਨੂੰ ਲੱਗਦਾ ਜਿਹੜਾ ਬੰਦਾ ਇਹ ਕਿੱਤੇ 'ਚ ਪਿਆ ਵਿਆ ਉਹ ਬੰਦਾ ਨਹੀਂ ਮਹਿਸੂਸ ਕਰਦਾ ਹੈਗਾ।
ਹਾਂ,
ਜਿਵੇਂ ਹੁਣ ਤੁਹਾਨੂੰ ਸ਼ੌਂਕ ਕਿੱਥੋਂ ਪਿਆ ਸੀਗਾ ਬੱਕਰੀਆਂ ਦਾ? ਵੀ ਚੱਲ ਮੇਰੇ ਕੋਲੇ ਤਾਂ ਹੋ ਗਏ ਪੀੜ੍ਹੀ 'ਚ ਹੀ ਆ ਮੇਰੇ ਤਾਂ ਹਨਾ, ਤੁਹਾਡੇ ਕੋਲੇ ਤਾਂ ਬੱਕਰੀਆਂ ਹੀ ਨਹੀਂ ਸੀ ਪਹਿਲਾਂ।
ਹਾਂਜੀ ਹਾਂਜੀ। ਨਹੀਂ, ਮੈਂ ਇਸੇ ਘਰ ਦੇ ਵਿੱਚ, ਇਸੇ ਪਰਿਵਾਰ ਦੇ ਵਿੱਚ ਆਉਂਦਾ ਸੀਗਾ।
ਹਾਂ,
ਪਰਿਵਾਰ ਦੇ ਨਾਲ ਨਾਲ ਮੈਨੂੰ ਵੀ ਸ਼ੌਂਕ ਦੇਖ ਦੇਖ ਕੇ ਮੈਨੂੰ ਵੀ ਸ਼ੌਂਕ ਲੱਗਿਆ ਵੀ ਆਪਾਂ ਵੀ ਰੱਖਣੀਆਂ ਚਾਹੀਦੀਆਂ, ਇਹਦੇ ਵਿੱਚ ਅਗਾਂਹ ਵਧੂ ਸੋਚ ਬਣਾਉਣੀ ਚਾਹੀਦੀ ਆ ਵੀ ਕੋਈ ਸਾਈਡ ਬਿਜ਼ਨਸ ਵੀ ਆ ਅਤੇ ਇਹਦੇ ਨਾਲ ਲਾਹੇਵੰਦ ਧੰਦਾ ਵੀ ਆ।
ਠੀਕ, ਬਿਲਕੁਲ। ਹੂੰ। ਲਾਹੇਵੰਦ ਧੰਦਾ ਵੀ ਹੈ ਹਨਾ, ਵੀ ਜਦੋਂ ਪੱਠੇ ਮੱਝਾਂ ਨੂੰ ਵੀ ਪਾਉਣੇ ਆਪਾਂ ਤੇ ਪੱਠੇ ਇਹਨਾਂ ਨੂੰ ਵੀ ਪਾਉਣੇ ਆ ਹਨਾ, ਤੇ ਜਗ੍ਹਾ ਹੋਵੇ ਬੰਦੇ ਕੋਲੇ, ਜਿਵੇਂ ਤੁਹਾਡੇ ਕੋਲੇ ਖੇਤ ਦੇ ਵਿੱਚ ਹੀ ਤੁਸੀਂ ਆਪਣੇ ਵਾਂਗੂ।
ਹਾਂ ਹਾਂ, ਪੱਠੇ ਇਹਨਾਂ ਨੂੰ ਵੀ ਪਾਉਣੇ ਆ। ਹਾਂ ਹਾਂ, ਜਿਵੇਂ ਆਪਾਂ ਖੇਤ ਵਿੱਚ ਰਹਿੰਦੇ ਹਾਂ ਅਤੇ ਆਪਣੇ ਕੋਲ ਜਗ੍ਹਾ ਦੀ ਕੋਈ ਪ੍ਰੋਬਲਮ ਨਹੀਂ ਗੀ, ਅਤੇ ਇਸ ਕਰਕੇ ਆਪਾਂ ਸੋਚਿਆ ਵੀ ਜੇ ਜਗ੍ਹਾ ਦੀ ਪ੍ਰੋਬਲਮ ਤਾਂ ਆਪਾਂ ਵੀ ਰੱਖ ਸਕਦੇ ਹਾਂ।
ਹੂੰ। ਹੂੰ। ਸਹੀ ਗੱਲ ਆ। ਮੇਰੇ ਕੋਲੇ ਤਾਂ ਹਜੇ ਤੱਕ ਫੇਰ ਥੋੜਾ ਜਿਹਾ ਜਗ੍ਹਾ ਘੱਟ ਆ, ਤੇ ਤੁਹਾਡੇ ਕੋਲੇ ਤਾਂ ਭਾਵੇਂ ਤੁਸੀਂ ਤਾਂ 200 ਨਗ ਰੱਖ ਲਓ ਉੱਥੇ ਹਨਾ।
ਹਾਂ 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 ਹਾਂ, ਜਗ੍ਹਾ ਦੀ ਕੋਈ ਨਹੀਂ ਖੇਤ।
ਵੀ ਤੁਸੀਂ ਘੱਟ ਇਸ ਕਰਕੇ ਹੀ ਰੱਖੇ ਆ ਵੀ ਤੁਹਾਨੂੰ ਥੋੜੀ ਜਾਣਕਾਰੀ ਆ ਜਾਊਗੀ ਹਨਾ।
ਹਾਂ, ਜਾਣਕਾਰੀ ਆ ਵੀ ਇਹਦੇ ਬਾਰੇ ਨੌਲੇਜ ਹੋਣੀ ਪਹਿਲਾਂ ਜ਼ਰੂਰੀ ਆ।
ਹਾਂ, ਜ਼ਰੂਰੀ ਹੈ।
ਜੇ ਨੌਲੇਜ ਹੈ ਤਾਂ ਉਹ ਇਸ ਕੰਮ ਨੂੰ ਆਪਾਂ ਨੂੰ ਕਰਨ ਵਿੱਚ ਕੋਈ ਦਿੱਕਤ ਨਹੀਂ ਆਉਣੀ ਗੀ।
ਹੂੰ।
ਜੇ ਨੌਲੇਜ ਹੈ ਨਹੀਂ ਤਾਂ ਫਿਰ ਆਪਾਂ ਨੂੰ ਹੋ ਸਕਦਾ ਵੀ ਇਹਦੇ ਵਿੱਚ ਕੋਈ ਘਾਟਾ ਜਾਂ ਨੁਕਸਾਨ ਖਾ ਸਕਦੇ ਹਾਂ।
ਹਾਂਜੀ, ਸਹੀ ਗੱਲ ਆ। ਤੇ ਮੰਨ ਕੇ ਚੱਲੋ ਜਦੋਂ ਬਈ ਬੱਕਰੀਆਂ ਰੱਖੀਆਂ ਸੀਗੀਆਂ ਤੇ ਜਾਣਕਾਰੀ ਤਾਂ ਜਮਾਂ ਹੀ ਹੈ ਨਹੀਂ ਸੀ ਹਨਾ।
ਨਹੀਂ, ਇਸ ਤਰ੍ਹਾਂ ਸੀ ਵੀ ਜਾਣਕਾਰੀ ਤਾਂ ਹੈ ਨਹੀਂ ਸੀ, ਪਰ ਜਿਵੇਂ ਤੁਹਾਡੇ ਤੋਂ ਪੁੱਛ ਲਿਆ, ਪੁੱਛ ਦੱਸ ਕੇ ਜਾ ਕੇ ਵੀ ਮਤਲਬ ਕਿਸੇ ਨੂੰ ਵੀ ਪੁੱਛ ਲਿਆ ਜਿਸ ਕੋਲ ਨੌਲੇਜ ਲੈ ਲਈ, ਜਿਹਦੇ ਕੋਲ ਹੈਗੇ ਪਹਿਲਾਂ ਧੰਦਾ ਕਰ ਰਿਹਾ, ਉਹ ਤੋਂ ਪੁੱਛ ਲਿਆ ਅਤੇ ਉਸੇ ਤੋਂ ਹੀ ਫਿਰ ਹੌਲੀ ਹੌਲੀ ਨੌਲੇਜ ਆ ਜਾਂਦੀ ਆ।
ਹੂੰ। ਹਾਂਜੀ। ਹਾਂ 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 ਹਾਂ। ਠੀਕ। ਤੇ ਹੁਣ ਬਰਬਰੀ ਦਾ ਪੂਰਾ ਸ਼ੌਂਕ ਕਰੋਗੇ ਫਿਰ?
ਹਾਂ, ਪੂਰਾ ਕਰਾਂਗੇ।
ਬਰਬਰੀ ਬਾਈ ਸੋਹਣੀ ਬਹੁਤ ਲੱਗਦੀ ਘਰੇ, ਕੀਮਤ ਵੀ ਪੈਂਦੀ ਹੈ ਬੱਚੇ ਦੀ।
ਹਾਂ ਹਾਂ ਹਾਂ, ਬਾਕੀ ਹਾਂ ਬਾਕੀ ਹਾਂ ਹਾਂ, ਬਾਕੀ ਗੱਲ ਉਹ ਆ ਵੀ ਜਿਹੜੇ ਬੱਚੇ ਆ, ਇਹਨਾਂ ਨੂੰ ਤਾਂ ਬੱਚੇ ਹੀ ਪਾਲ ਲੈਂਦੇ ਆ, ਆਪ ਨੂੰ ਕੋਈ ਦਿੱਕਤ ਨਹੀਂ ਆਉਂਦੀ ਕਿਉਂਕਿ ਨੀਰਾ ਵੀ ਉਹੀ ਪਾ ਦਿੰਦੇ ਆ, ਦਾਣੇ ਵੀ ਪਾ ਦਿੰਦੇ ਆ।
ਬਾਕੀ ਬੱਚੇ ਵੀ ਖੁਸ਼ ਹੋ ਜਾਂਦੇ ਜਦੋਂ ਪੜ੍ਹ ਕੇ ਸਕੂਲੋਂ ਆਉਂਦੇ ਆ ਹਨਾ, ਕੁਛ ਸਮਾਂ ਵਿਹਲਾ ਹੁੰਦੇ ਬੱਚੇ ਨਾਲ ਖੇਡਦੇ ਆ। ਹਾਂ, ਪਾ ਦਿੰਦੇ ਆ। ਵੀ ਵੱਡਿਆਂ ਤੋਂ ਥੋੜਾ ਡਰਦੇ ਆ ਹਨਾ, ਤੇ ਇਹਨਾਂ ਨੂੰ ਸਾਂਭਣਾ ਬੱਚਿਆਂ ਵਾਸਤੇ ਬਹੁਤ ਸੌਖਾ ਹੁੰਦਾ।
ਹਾਂ, ਵੱਡਿਆਂ ਦਾ। ਹਾਂ ਹਾਂ,
ਠੀਕ ਆ। ਤੇ ਆਹ ਦੋਸਤੋ ਬੱਚੇ ਆਪਣੇ ਫਿਰਦੇ ਆ ਖੁੱਲੇ, ਤੇ ਉਹ ਨਹੀਂ ਉਹਨਾਂ ਨੂੰ
ਕਿਵੇਂ ਕੱਟ ਕੁੱਟ ਦੀ ਹੈਂ?
ਆ ਬਰਬਰੀਆਂ ਆਪਾਂ ਹੁਣ ਕਰਾਂਗੇ ਅੰਦਰ।
ਆ ਜੈਸਮੀਨ ਹੋਰਾਂ ਨੂੰ ਬਹੁਤ ਸ਼ੌਂਕ ਆ, ਇੱਕ ਤਾਂ ਸੰਗਦੀ ਭੱਜ ਗਈ ਅੰਦਰ ਹਨਾ। ਉਹ ਤਾਂ ਆਈ ਨਹੀਂ ਕੈਮਰੇ ਸਾਹਮਣੇ, ਮੈਂ ਨਹੀਂ ਫੋਟੋ ਲਵਾਉਂਦਾ ਗਾ ਕਿ ਮੈਂ ਤਾਂ ਭੱਜ ਗਿਆ ਅੰਦਰ ਹੀ, ਉਹ ਤਾਂ ਉੱਠ ਗਈ ਉੱਧਰ। ਤੇ ਆਹ ਦੋਸਤੋ ਆਪਾਂ ਹੁਣ ਇਹਨਾਂ ਨੂੰ ਕਰਾਂਗੇ ਅੰਦਰ। ਇਹ ਅਸਲ ਵਿੱਚ ਬੱਚੇ ਬਈ ਖੇਡ ਕੇ ਰਾਜੀ ਇਹਨਾਂ ਦੇ ਨਾਲ, ਤੇ ਬੱਚੇ ਹੀ ਇਹਨਾਂ ਦਾ ਮੁੱਲ ਪਾਉਂਦੇ ਆ ਇਹਨਾਂ ਨਗਾਂ ਦਾ। ਜਿਹੜੇ ਬੰਦੇ ਨੇ ਵੀ ਰੱਖੀਆਂ, ਬਰਬਰੀ ਰੱਖੀ ਜਾਂ ਬੀਟਲ, ਜਿਨ੍ਹਾਂ ਨੇ ਸਾਂਭ ਲਈਆਂ ਉਹਨਾਂ ਕੋਲੇ ਤਾਂ ਸੋਨਾ ਹੀ ਆ, ਜਿਨ੍ਹਾਂ ਤੋਂ ਨਹੀਂ ਸਾਂਭੀਆਂ ਗਈਆਂ ਉਹਨਾਂ ਭਾਅ ਦੇ ਬਈ ਇਹ ਕੂੜਾ ਮਿੱਟੀ ਆ ਹਨਾ। ਤੇ ਆਹ ਸਾਡੇ ਬਰਾੜ ਸਾਹਿਬ ਨੇ ਵੀ ਬੱਕਰੀਆਂ ਰੱਖੀਆਂ। ਬਰਾੜ ਸਾਹਿਬ, ਨਹੀਂ ਬਰਾੜ ਨੂੰ ਇਹ ਮਾਈਕਾਂ ਦਾ ਵੀ ਐਂ ਪੰਗਾ ਹੁੰਦਾ ਹਨਾ, ਨਹੀਂ ਵਾਹ ਆਵਾਜ਼ ਦਾ।
ਬਰਾੜ ਸਾਹਿਬ ਬੋਲੋ।
ਕੀ ਹਾਲ ਆ ਬਰਾੜ ਸਾਹਿਬ?
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਆਪਣਾ ਨਾਮ ਦੱਸੋ ਜੀ ਬਰਾੜ ਸਾਹਿਬ ਜੀ।
ਸਾਡਾ ਨਾਮ ਜੀ ਏਕਮਜੋਤ ਸਿੰਘ।
ਏਕਮਜੋਤ ਸਿੰਘ ਬਰਾੜ। ਪੰਜਵੀਂ ਦੇ ਵਿੱਚ?
ਹਾਂਜੀ।
ਠੀਕ ਆ। ਕਿੰਨੇ ਜਾਨਵਰ ਰੱਖੇ ਆ?
ਅਸੀਂ ਜੀ ਹੋਣਗੇ 11 12।
11 12 ਜਾਨਵਰ ਆ। ਸ਼ੌਂਕ ਪੂਰਾ?
ਹਾਂਜੀ।
ਫੁੱਲ ਸ਼ੌਂਕ ਆ ਜਮਾਂ?
ਹਾਂਜੀ।
ਲਓ ਵੀ ਦੋਸਤੋ, ਇਹ ਜਿਨ੍ਹਾਂ ਨੂੰ ਸ਼ੌਂਕ ਪੈ ਗਿਆ ਉਹ ਗਲਤ ਰਾਹ ਨਹੀਂ ਚੜ੍ਹਦੇ ਬੱਚੇ ਹਨਾ।
ਹਾਂ।
ਨਸ਼ੇ ਪੱਤੇ ਤੋਂ ਬਚ ਜਾਂਦੇ ਹਨਾ ਸਾਰੇ, ਇਹਨਾਂ ਜਿਹੜੇ ਆਪਦੇ ਕਿੱਤੇ 'ਚ ਪੈ ਗਏ ਹਨਾ।
ਹਾਂਜੀ।
ਹਾਂਜੀ, ਥੋੜ੍ਹਾ ਖੁੱਲ੍ਹ ਕੇ ਬੋਲਿਆ ਕਰ। ਹਾਂ, ਇਹ ਊਂ ਤਾਂ ਸ਼ਰਾਰਤੀ ਆ ਤੇ ਪਰ ਹੁਣ ਥੋੜ੍ਹਾ ਜਿਹਾ ਸਿਆਣਾ ਬਣਿਆ ਖੜਾ।
ਸੰਗੀ ਜਾਂਦਾ ਥੋੜਾ ਜਿਹਾ।
ਹਾਂ, ਇੰਟਰਵਿਊ ਹੁੰਦੀ ਹੈ ਨਾ, ਮਾਈਕ ਲੱਗਿਆ ਫਿਰ।
ਐਂਡਰ ਦਾ ਪ੍ਰੈਸ਼ਰ ਬਣ ਜਾਂਦਾ।
ਸੰਗ ਰਹੇ ਹੋ ਤੁਸੀਂ ਥੋੜਾ ਜਿਹਾ।
ਸੰਗ ਰਹੇ ਆ।
ਤੇ ਤੁਸੀਂ ਦੱਸੋ ਫਿਰ ਤੁਹਾਡੇ ਕੋਲੇ ਕਿੰਨੀਆਂ ਬੱਕਰੀਆਂ? ਦੱਸੋ ਤੁਹਾਡੇ ਕੋਲ ਬੱਕਰੀਆਂ ਕਿੰਨੀਆਂ?
ਸਾਡੇ ਕੋਲ 8 ਬੱਕਰੀਆਂ ਜੀ।
8 ਬੱਕਰੀਆਂ। ਕਿਹੜੀਆਂ ਜੀ ਤੁਹਾਡੇ ਕੋਲੇ ਬੱਕਰੀਆਂ?
ਬੀਟਲ ਜੀ।
ਇਹੋ ਜਿਹੀਆਂ ਤੁਹਾਡੇ ਕੋਲੇ ਬੱਕਰੀਆਂ?
ਨਹੀਂ ਜੀ।
ਹੋਰ ਕਿਹੋ ਜਿਹੀਆਂ ਜੀ?
ਇਹਨਾਂ ਕੋਲੇ ਪਾਕਿਸਤਾਨੀ।
ਅੱਛਾ, ਪਾਕਿਸਤਾਨੀ ਬੱਕਰੀਆਂ। ਤੇ ਸਾਂਭਦੇ ਕੌਣ ਕੌਣ ਹੋ ਤੁਸੀਂ?
ਅਸੀਂ ਜੀ, ਮੈਂ ਤੇ ਮੇਰਾ ਡੈਡੀ।
ਬਾਪੂ ਨੀ ਸਾਂਭਦਾ?
ਬਾਪੂ।
ਮੈਂ ਤਾਂ ਭਰਾਵਾ ਕੱਲ ਪਰਸੋਂ ਵੀਡੀਓ ਬਣਾਈ ਆ ਬਾਪੂ ਦੀ ਬੱਕਰੀ ਤੇ, ਤੂੰ ਬਦਨਾਮ ਕਰੀ ਜਾਂਦਾ ਹੁਣ ਵੀ ਸਾਡਾ ਬਾਪੂ ਸਾਂਭਦਾ ਨੀ ਬੱਕਰੀਆਂ।
ਨਹੀਂ, ਬਾਪੂ ਸਾਂਭਦਾ, ਹੁਣ ਅਸੀਂ ਸਾਂਭਦੇ ਹਾਂ।
ਹਾਂ,
ਤੇ ਉੱਚੀ ਬੋਲ ਯਾਰ ਥੋੜਾ ਥੋੜਾ, ਤੇਰੀ ਮੈਕ 'ਚ ਵੀ ਆਵਾਜ਼ ਨਹੀਂ ਜਾਣੀ। ਹਾਂ, ਹੁਣ ਤੂੰ ਯਾਰ ਬੋਲੀ, ਕੀ ਆਖਿਆ ਸੀ ਤੂੰ ਹੁਣੇ ਹੁਣੇ?
ਕਿ ਬਾਪੂ ਮਤਲਬ ਹੁਣ ਸਾਂਭਦਾ ਤਾਂ ਹੈ, ਊਂ ਵੱਧ ਅਸੀਂ ਸਾਂਭਦੇ ਹਾਂ।
ਬਾਪੂ ਬਜ਼ੁਰਗ ਆ ਹੁਣ,
ਬਾਪੂ ਸਾਂਭਦਾ ਬੱਕਰੀਆਂ?
ਉਹਨੂੰ ਆਰਾਮ ਦੀ ਲੋੜ ਆ।
ਉਹਨੂੰ ਬਾਪੂ ਨੂੰ ਆਰਾਮ ਦੀ, ਇਹ ਆਰਾਮ ਫਰਮਾਉਂਦੇ ਆ ਬਾਪੂ ਨੂੰ ਪੂਰਾ। ਤੇ ਕੰਮ ਕਰਦਾ ਏਕਮ, ਬਾਪੂ ਕਰਦਾ ਆਰਾਮ ਹਨਾ।
ਹਾਂਜੀ।
ਹਾਂ, ਤੇ ਪਰ ਜਦੋਂ ਬਾਪੂ ਨਾਲ ਲੜ ਪੈਂਦੇ ਆ, ਆਂਦੇ ਮੈਂ ਨਹੀਂ ਕਰਨਾ ਭਰਾਵਾ, ਕਰਨਾ ਕਰ ਲਾ, ਉਹਦੀਆਂ ਬੱਕਰੀਆਂ ਸਾਂਭਣੀਆਂ ਸਾਂਭ ਲਾ ਹਨਾ। ਐਂ ਵੀ ਕਹਿ ਦਿੰਦਾ ਹੁੰਦਾ?
ਨਹੀਂ ਹੈ।
ਨਹੀਂ ਨਹੀਂ, ਕਹਿ ਦਿੰਦਾ ਮੈਂ।
ਨਹੀਂ ਕਹਿੰਦਾ ਗਾ? ਕਿਤੇ ਕਿਤੇ ਐਂ ਤਾਂ ਚੱਲ ਹੋ ਹੀ ਜਾਂਦਾ ਮਾੜਾ ਮੋਟਾ ਤਾਂ ਫਿਰ।
ਹਾਂ, ਅੱਜ ਹੀ ਹੋ ਕੇ ਹਟਿਆ ਨਾ ਸ਼ਾਇਦ ਪਾਣੀ ਪਿੱਛੇ।
ਨਹੀਂ ਨਹੀਂ ਜੀ।
ਨਹੀਂ ਜੀ।
ਤੇ ਇਹ ਬਾਈ ਸਾਡੇ ਪ੍ਰਕਾਸ਼ ਸਿੰਘ ਨੇ ਸਬਜ਼ੀ ਵੀ ਲਾ ਕੇ ਵੇਖੀ ਨਾ ਬਾਈ, ਸਬਜ਼ੀ ਵੀ ਲਾਈ ਸੀਗੀ।
ਹਾਂਜੀ ਬਾਈ।
ਠੀਕ ਹੈ।
ਸਬਜ਼ੀ ਵੀ ਲਾਉਂਦੇ ਰਹੇ, ਸਬਜ਼ੀ ਦੇ ਵਿੱਚ ਕਿਵੇਂ ਰਿਹਾ ਬਾਈ?
ਬਹੁਤ ਵਧੀਆ ਸੀ।
ਠੀਕ ਹੈ, ਤੇ ਫੇਰ ਹਟ ਕਾਹਤੋਂ ਗਏ?
ਬਸ ਕੰਮਾਂ ਦੇ ਰੁਝਾਨ ਸੀਗੇ ਕੁਛ, ਬਾਕੀ ਮੱਕੀ ਦੀ ਸਾਈਡ ਤੇ ਆ ਗਏ, ਮੱਕੀ ਲਾਉਣ ਲੱਗ ਗਏ।
ਮੱਕੀ ਵਾਲੇ ਪਾਸੇ ਆ ਨਾ।
ਹਾਂ,
ਮੱਕੀ ਤੁਸੀਂ ਕਿੰਨਾ ਏਰੀਆ ਲਾਉਂਦੇ ਰਹੇ ਆ?
ਅਸੀਂ 4-5 ਏਕੜ।
4-5 ਏਕੜ ਤੇ ਮੈਨੂੰ ਲੱਗਦਾ ਦਿਹਾੜੀਆ ਕਦੇ ਲੇਬਰ ਨਹੀਂ ਪਾਈ ਹਨਾ?
ਨਹੀਂ, ਲੇਬਰ ਕਦੇ ਨਹੀਂ ਪਾਈ, ਆਪ ਹੀ ਕਰਦੇ।
ਆਪ ਹੀ? ਤੇ ਸ਼ਹਿਰ ਟਾਲਾਂ ਤੇ ਲਾ ਕੇ ਆਉਂਦੇ ਸੀ ਜਾਂ ਕਿਵੇਂ ਬਾਈ?
ਗਊਸ਼ਾਲਾ ਦੇ ਵਿੱਚ ਵੀ, ਟਾਲ ਤੇ ਵੀ, ਬਾਕੀ ਪਿੰਡ 'ਚ ਵੀ।
ਹਾਂਜੀ। ਓਕੇ, ਠੀਕ ਹੈ, ਵਧੀਆ ਰੇਟ ਮਿਲਦਾ ਸੀ, ਸਬਜ਼ੀ ਨਾਲੋਂ ਵੀ ਵਧੀਆ ਰਿਹਾ ਉਹਦਾ ਕੰਮ ਹਨਾ ਮੱਕੀ ਦਾ।
ਹਾਂ, ਕੁੱਲ ਮਿਲਾ ਕੇ ਠੀਕ ਰਹਿੰਦਾ ਸੀਗਾ।
ਹੂੰ।
ਬਾਕੀ ਸਮੇਂ ਸਮੇਂ 'ਤੇ ਡਿਪੈਂਡ ਆ ਕੀ ਰੇਟ ਆ, ਰੇਟ 'ਤੇ ਡਿਪੈਂਡ ਜ਼ਿਆਦਾ ਆ।
ਸਹੀ ਗੱਲ ਆ ਹਨਾ।
ਹਾਂ,
ਠੀਕ ਆ। ਤੇ ਅੱਗੇ ਤੋਂ ਵੀ ਝੋਨਾ ਕਣਕ ਤੋਂ ਤੁਸੀਂ ਵੀ ਐਂ ਕਹਿੰਦੇ ਹੁੰਦੇ ਨਾ ਵੀ ਕਿਸਾਨ ਝੋਨਾ ਕਣਕ ਤੋਂ ਹਟ ਕੇ ਤੇ ਕੋਈ ਹੋਰ ਕਿੱਤਾ ਕਰੇ ਨਾਲ, ਜਿਵੇਂ ਸਬਜ਼ੀ ਲਾ ਲਈ ਜਾਂ ਜਿਵੇਂ ਤੁਸੀਂ ਮੱਕੀ ਚਰੀ ਦਾ ਕਿਹਾ ਸੀਗਾ, ਜਿਵੇਂ ਹੁਣ ਕਿਉਂਕਿ ਪੱਠੇ ਵੀ ਬਹੁਤ ਘੱਟ ਆ, ਜਿਵੇਂ ਗਊਸ਼ਾਲਾ 'ਚ ਲਾ ਕੇ ਆਉਣੇ, ਉਹਨਾਂ ਨੂੰ ਹਰ ਇੱਕ ਬੰਦਾ ਦਾਨ ਕਰਦਾ ਹਨਾ ਟੋਕਰੀਆਂ ਕੁਤਰੇ ਦੀਆਂ ਲੈ ਕੇ, ਵੀ ਉੱਥੇ ਵੀ ਨਹੀਂ ਪੂਰੇ ਆਉਂਦੇ ਟਾਲਾਂ ਦੇ ਵੀ ਪੱਠੇ। ਤੁਹਾਡਾ ਕੀ ਮਨ ਆ ਵੀ ਇਸ ਪਾਸੇ ਆਉਣ ਚ ਕਿ ਝੋਨੇ ਕਣਕ 'ਚ ਹੀ ਰੁਝਾਨ ਜ਼ਿਆਦੇ ਆ?
ਇਹ ਤਾਂ ਜ਼ਿਆਦਾਤਰ ਤਾਂ ਹੈਗਾ ਆਪਣੇ 'ਤੇ ਡਿਪੈਂਡ ਆ। ਜੇ ਆਪਾਂ ਲੇਬਰ ਪੱਖੋਂ ਜੇ ਸੋਚਾਂਗੇ ਤਾਂ ਆਪਾਂ ਇਹ ਮੱਕੀ ਵਾਲੇ ਪਾਸੇ ਵੀ ਪੂਰਾ ਨਹੀਂ ਉਤਰ ਸਕਦੇ।
ਹੂੰ। ਹਾਂ।
ਵੱਧ ਤੋਂ ਵੱਧ ਗੱਲ ਤਾਂ ਇਹ ਆ ਵੀ ਆਪਣੇ ਕੋਲ ਲੇਬਰ ਦੀ ਪ੍ਰੋਬਲਮ ਹੈਗੀ ਆ ਤੇ ਇਹ ਕੰਮ ਨਾ ਕਰੋ।
ਹੂੰ।
ਜੇ ਲੇਬਰ ਆਪਣੇ ਕੋਲ ਹੱਲ ਹੈਗਾ, ਲੇਬਰ ਹੈ, ਤੇ ਇਹ ਕੰਮ ਕਰਨ ਵਿੱਚ ਕੋਈ ਘਾਟਾ ਵੀ ਨਹੀਂ। ਹਾਂ।
ਠੀਕ ਹੈ, ਵੀ ਲੇਬਰ ਦੇ ਨਾਲ ਥੋੜ੍ਹਾ ਵੀ ਆਪ ਨੂੰ ਥੋੜ੍ਹੀ ਇਕੱਲੇ ਬੰਦੇ ਨੂੰ ਔਖਿਆਈ ਆਉਂਦੀ ਆ।
ਹਾਂ, ਲੇਬਰ ਨਾਲ ਜ਼ਿਆਦੇ ਆ। ਹਾਂ, ਕਿਉਂਕਿ ਲੈ ਕੇ ਵੀ ਜਾਣੀ ਆ, ਆ ਕੇ ਫਿਰ ਦੁਬਾਰਾ ਕੱਟਣੀ ਵੀ ਹੁੰਦੀ ਆ, ਫਿਰ ਲੋਡ ਕਰਨੀ ਹੁੰਦੀ ਆ, ਲੋਡ ਕਰਕੇ ਫਿਰ ਉਹ ਸਮਾਂ ਕਾਫੀ ਲੱਗ ਜਾਂਦਾ।
ਹੂੰ। ਸਹੀ ਗੱਲ ਆ। ਜਿੱਥੋਂ ਤੀਕ ਅਸੀਂ ਵੇਖਿਆ ਵੀ ਤੁਸੀਂ ਮਿਹਨਤ ਬਹੁਤ ਕਰੀ ਹੈ ਨਾ।
ਹਾਂ, ਰਾਤ ਦੇ 9-10 ਅਕਸਰ ਹੀ ਵੱਜ ਜਾਂਦੇ ਸੀ।
ਲੱਦਦੇ ਕਰਦਿਆਂ ਨੂੰ, ਵੱਢਦੇ ਕਰਦਿਆਂ ਨੂੰ ਹਨਾ, ਫੇਰ ਸਿੱਧਿਆਂ ਫੇਰ ਤੋਰਨਾ ਟਰਾਲੀ ਨੂੰ।
ਹਾਂ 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 ਹਾਂ, ਸੁਬਾਹ ਜਾਣਾ ਹੁੰਦਾ, ਜਿਸ ਤਰ੍ਹਾਂ ਡਿਮਾਂਡ ਹੁੰਦੀ ਸੀ, ਡਿਮਾਂਡ ਦੇ ਮੁਤਾਬਕ ਜਾਇਆ ਜਾਂਦਾ ਸੀ।
ਡਿਮਾਂਡ ਦੇ ਮੁਤਾਬਕ ਹੀ ਕਿਹੜੇ ਪਾਸੇ ਲਾ ਕੇ ਆਉਣੀ ਹੈ ਨਾ।
ਹਾਂ ਹਾਂ, ਅਲੱਗ ਸੈਂਟਰ ਦੇ ਵਿੱਚ ਤਕਰੀਬਨ ਜੋ ਮੇਰਾ ਪਿੰਡ ਆ, ਉਹ ਸਾਰੇ ਸ਼ਹਿਰਾਂ ਦੇ ਸੈਂਟਰ ਦੇ ਵਿਚਕਾਰ ਹੀ ਆਉਂਦਾ, ਅਤੇ ਉਹ ਦੇਖਿਆ ਜਾਂਦਾ ਸੀਗਾ ਵੀ ਕਿਸ ਸ਼ਹਿਰ ਦੇ ਵਿੱਚ ਅੱਜ ਦਾ ਰੇਟ ਆ ਜੋ ਆਪਾਂ ਨੂੰ ਸਹੀ ਮਿਲ ਰਿਹਾ।
ਹੂੰ। ਠੀਕ ਆ। ਕਿਹੜੇ ਕਿਹੜੇ ਸ਼ਹਿਰਾਂ ਦੇ ਵਿੱਚ ਲਾ ਕੇ ਆਏ ਬਾਈ ਮੱਕੀ ਅੱਜ ਤੱਕ ਤੁਸੀਂ?
ਅਸੀਂ ਬਠਿੰਡੇ ਲਾ ਕੇ ਆਏ ਹਾਂ, ਗਿੱਦੜਬਾਹਾ, ਜੈਤੋ, ਕੋਟ ਅਤੇ ਇੱਕ ਦੋ ਵਾਰ ਮਲੋਟ।
ਹੂੰ। ਠੀਕ ਹੈ। ਹਾਂ। ਓਕੇ। ਠੀਕ ਆ, ਤੇ ਡੇਅਰੀ ਫਾਰਮਾਂ ਤੇ ਕਿ ਟਾਲਾਂ ਤੇ ਹੀ ਲਾ ਕੇ ਆਏ ਬਾਈ ਜ਼ਿਆਦਾਤਰ?
ਜ਼ਿਆਦਾਤਰ ਤਾਂ ਅਸੀਂ ਮੰਨ ਕੇ ਚੱਲੋ ਵੀ ਗਊਸ਼ਾਲਾ 'ਚ ਹੀ ਜਾਂਦੇ ਸੀਗੇ ਜਾਂ ਟਾਲ 'ਤੇ ਵੀ ਜਾ ਵੜਦੇ ਸੀ, ਅਤੇ ਬਾਕੀ ਜਿਸ ਤਰ੍ਹਾਂ ਫੋਨ ਆ ਜਾਂਦੇ, ਕਈ ਵਾਰ ਡੇਅਰੀ ਫਾਰਮ ਦਾ ਫੋਨ ਆ ਜਾਂਦਾ, ਡੇਅਰੀ ਫਾਰਮ 'ਤੇ ਚਲੇ ਜਾਂਦੇ ਸੀ।
ਹੂੰ।
ਹਾਂ
ਠੀਕ ਹੈ, ਵੀ ਡੇਅਰੀ ਫਾਰਮ ਵਾਲਿਆਂ ਨੂੰ ਵੀ ਜ਼ਰੂਰਤ ਰਹਿੰਦੀ ਹੈ ਹਰੇ ਚਾਰੇ ਦੀ ਹਨਾ, ਇਕੱਠਾ ਲਵਾ ਲੈਂਦੇ ਆ।
ਹਾਂ ਹਾਂ, ਜਿਸ ਤਰ੍ਹਾਂ ਉਹ, ਹਾਂ, ਉਹ ਫੋਨ ਜਿਵੇਂ ਕਰਦੇ ਸੀ, ਫੋਨ ਦੇ ਮੁਤਾਬਕ।
ਠੀਕ ਆ, ਠੀਕ ਆ।
ਹਾਂ,
ਹੋਰ ਕੋਈ ਗੱਲਬਾਤ ਖੇਤੀਬਾੜੀ ਦੇ ਨਾਲ ਵੀ ਜਿਹੜਾ ਬੰਦਾ ਇਹੋ ਜਿਹਾ ਕਿੱਤਾ ਕਰਨਾ ਚਾਹੁੰਦਾ, ਜਿਵੇਂ ਬੱਕਰੀਆਂ ਤੇ ਹੀ ਲਾ ਲਈਏ ਆਪਾਂ ਹਨਾ, ਵੀ ਖੇਤੀਬਾੜੀ ਦੇ ਸਹਾਇਕ ਕਿੱਤਾ ਹੋ ਗਿਆ ਨਾਲ ਬੱਕਰੀਆਂ ਦਾ, ਵੀ ਵਧੀਆ ਕੰਮ ਕਰਨਾ ਚਾਹੀਦਾ।
ਸਭ ਤੋਂ ਪਹਿਲਾਂ ਤਾਂ ਆਪਦਾ ਮਨ ਬਣਾਉਣਾ ਚਾਹੀਦਾ।
ਓਕੇ।
ਜੇ ਪਹਿਲਾਂ ਆਪਦਾ ਮਨ ਪੂਰਾ ਬਣਾਓ, ਇਹ ਨਹੀਂ ਵੀ ਆਪਾਂ ਇੱਕ ਦੋ ਦਿਨ ਰੱਖ ਲਈਆਂ, ਉਸ ਤੋਂ ਬਾਅਦ ਛੱਡ ਦਿਓ।
ਹੂੰ।
ਪਹਿਲਾਂ ਮਨ ਹੋਣਾ ਜ਼ਰੂਰੀ ਆ।
ਠੀਕ।
ਹਾਂ, ਮਨ ਬਣਾ ਕੇ ਕੰਮ ਨੂੰ ਕਰੋ, ਕੋਈ ਵੀ ਕੰਮ ਕਰੋ।
ਹੂੰ। ਵੀ ਸ਼ੌਂਕ ਹੋਵੇ ਬੰਦੇ ਨੂੰ ਵਿੱਚ ਅੰਦਰ, ਸ਼ੌਂਕ ਵੀ ਜ਼ਰੂਰੀ ਆ।
ਹਾਂ ਹਾਂ, ਕੰਮ ਕੋਈ ਵੀ ਕਰੋ।
ਮਨ ਵੀ ਫੇਰ ਹੀ ਬਣੂਗਾ ਜੇ ਬੰਦੇ ਨੂੰ ਅੰਦਰ ਸ਼ੌਂਕ ਆ ਹਨਾ।
ਹਾਂ
ਵੀ ਰੱਖਣ ਨੂੰ ਤਾਂ ਬਹੁਤ ਫਿਰਦੇ ਆ ਵੀ ਬਾਈ ਮੈਂ ਇਹੋ ਮੈਨੂੰ ਬਥੇਰੇ ਫੋਨ ਆਉਂਦੇ ਆ ਬਈ ਅਸੀਂ ਗੋਟ ਫਾਰਮਿੰਗ ਦਾ ਕੰਮ ਕਰਨਾ, ਪਰ ਉਹ ਪਹਿਲਾਂ ਬਿਜ਼ਨਸ ਸੋਚਦੇ ਵੀ ਕਿੰਨੇ ਸਾਲ 'ਚ ਸਾਨੂੰ ਆਮਦਨੀ ਦੇਊਗੀ, ਪਰ ਇਹ ਸਾਲ ਦੇ ਵਿੱਚ ਆਮਦਨੀ ਦੇਣ ਵਾਲੀ ਚੀਜ਼ ਨਹੀਂ ਗੀ, ਹਨਾ।
ਹੂੰ ਹੂੰ ਨਹੀਂ,
ਇਹਦੇ ਤੇ ਮਿਹਨਤ ਕਰਨੀ ਪੈਂਦੀ ਹੈ ਪਹਿਲਾਂ।
ਹਾਂ, ਜੇਕਰ ਆਪਾਂ ਆਮਦਨ ਨੂੰ ਇਕੱਲੇ ਨੂੰ ਸੋਚੀਏ, ਆਮਦਨ ਨਹੀਂ, ਆਮਦਨ ਦੇ ਨਾਲ ਨਾਲ ਇਹਦੇ ਵਿੱਚ ਇਕੱਲਾ ਮੁਨਾਫਾ ਨਹੀਂ ਹੁੰਦਾ ਗਾ, ਨਾਲ ਘਾਟਾ ਵੀ ਹੁੰਦਾ।
ਹੂੰ। ਹਾਂ, ਘਾਟਾ ਵੀ ਹੋ ਜਾਂਦਾ ਬਈ, ਸਹੀ ਗੱਲ ਆ।
ਬਾਕੀ ਮਿਹਨਤ ਸਭ ਤੋਂ ਵੱਡੀ ਗੱਲ ਹੈ, ਮਿਹਨਤ।
ਹੂੰ।
ਆਪਾਂ ਮਿਹਨਤ ਤਾਂ ਵੇਖੋ ਵੀ ਆਪਾਂ ਕਰ ਸਕਦੇ ਹਾਂ, ਇਹਦੇ ਨਾਲ ਹੀ ਚੱਲਣਾ।
ਬਿਲਕੁਲ। ਹੂੰ। ਤੇ ਆ ਜਾਓ ਬਈ, ਕਿੱਧਰ ਕੇ ਬੱਚੇ? ਆ ਜਾਓ। ਨਿੱਕੀ ਕਿੱਥੇ ਆ?
ਉਹਦੇ ਉਹਦੇ ਕਦੀ।
ਆ ਜਾ। ਆਓ ਵੇਖੋ ਬਈ, ਉਹ ਸੰਗ ਕੇ ਹੋ ਗਈ ਨਿੱਕੀ। ਇਹ ਨਹੀਂ ਆਉਂਦੀ ਗੀ ਇਹਨੂੰ। ਸਿਮਰਨ ਓਏ,
ਵਧੀਆ ਲਾ।
ਏਕਮ ਭੱਜ ਗਿਆ।
ਅੰਦਰ ਬੈਠਾ ਉਹ।
ਕਰੀ ਗੱਲਾਂ ਬਾਤਾਂ।
ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਤੁਸੀਂ ਅੱਜ ਭੂਆ ਕੋਲੇ ਆਏ ਆ, ਹਨਾ?
ਹਾਂਜੀ।
ਇੱਧਰ ਚਾਨਣੇ ਆ ਜਾਓ।
ਤੇ ਕਿਵੇਂ ਲੱਗ ਰਿਹਾ ਤੁਹਾਨੂੰ ਅੱਜ ਭੂਆ ਕੋਲੇ ਆ ਕੇ?
ਬਹੁਤ ਵਧੀਆ ਲੱਗ ਰਿਹਾ।
ਕਿਉਂਕਿ ਟਾਈਮ ਤਾਂ ਥੋੜਾ ਹੀ ਹੋਇਆ ਹੋਊਗਾ, ਹਨੇਰਾ ਕਾਫੀ ਹੋ ਗਿਆ, ਠੰਡ ਵੀ ਹੋਈ ਪਈ ਹੈ, ਹਨਾ?
ਹਾਂ।
ਤੁਸੀਂ ਤਾਂ ਇਸ ਵੇਲੇ ਨੂੰ ਪੈ ਜਾਂਦੇ ਹੋਵੋਗੇ, ਪਰ ਸਾਡਾ ਲੱਲੂ ਲਾਣਾ ਇਸ ਵੇਲੇ ਤੁਰਿਆ ਹੀ ਫਿਰਦਾ ਹੁੰਦਾ ਆ ਬੱਕਰੀਆਂ ਦਾ, ਹਨਾ?
ਹਾਂ।
ਉਹ ਬੱਚੇ ਭੱਜੇ ਫਿਰਦੇ ਆ ਤੇ ਨਾ ਹੀ ਨੀ ਆਪਣੇ ਕੀ ਉਹ ਕੀ ਹੁੰਦਾ, ਸ਼ਾਂਤ ਸ਼ਾਂਤ ਮਾਹੌਲ ਨਹੀਂ ਹੁੰਦਾ।
ਹਾਂ।
ਹਾਂ,
ਇਹ ਇੱਕ ਚੁੱਪ, ਇੱਕ ਤਾਂ ਸ਼ਾਂਤ ਹੁੰਦਾ, ਇੱਕ ਚੁੱਪ ਕੀਤਾ ਇਹ ਮਾਹੌਲ ਨਹੀਂ ਹੁੰਦਾ, ਉਦਾਸਿਆ ਜਿਹਾ ਆਪਣੇ ਨਹੀਂ ਹੁੰਦਾ, ਆਪਣੇ ਹੁੰਦਾ ਨਜ਼ਾਰੇ ਵਾਲਾ, ਹਨਾ?
ਹਾਂ। ਹਾਂ।
ਤੇ ਫਿਰ ਕਿਵੇਂ ਲੱਗਦਾ ਤੁਹਾਨੂੰ ਇਹੋ ਜਿਹਾ ਮਾਹੌਲ?
ਬਹੁਤ ਵਧੀਆ ਲੱਗਦਾ।
ਤਾਂਹੀਏ ਰੌਲਾ ਪਾ ਕੇ ਆਏ ਆ ਤਾਂਹੀਏ ਤਾਂ ਕਹੀਂ ਆਖੀ
ਅੱਛਾ, ਰੌਲਾ ਪਾ ਕੇ ਆਏ ਆ।
ਹਾਂ।
ਚੱਲ ਚੰਗੀ ਗੱਲ ਆ, ਹਨਾ? ਤੇ ਤੁਹਾਡੇ ਕੋਲ ਇਹੋ ਜਿਹੀਆਂ ਬੱਕਰੀਆਂ?
ਹਾਂ।
ਚਾਨਣ ਨਹੀਂ ਕਰ। ਠੀਕ।
ਚੱਲ ਵਧੀਆ, ਹਨਾ? ਤੁਹਾਨੂੰ ਸ਼ੌਂਕ, ਤੁਹਾਨੂੰ ਵੀ ਸ਼ੌਂਕ ਆ ਬੱਕਰੀਆਂ ਦਾ ਕਿ ਤੁਹਾਡੇ ਧੱਕੇ ਨਾਲ ਤੁਹਾਡੇ ਤੋਂ ਘਰਦਿਆਂ ਨੇ?
ਹਾਂ। ਨਹੀਂ, ਸਾਨੂੰ ਸ਼ੌਂਕ ਆ।
ਤੇ ਕਿਹੜੀਆਂ ਰੱਖੀਆਂ ਤੁਹਾਡੇ ਬੱਕਰੀਆਂ?
ਬੀਟਲ।
ਕਿੰਨੀਆਂ?
ਪਤਾ ਨਹੀਂ।
ਮੈਂ ਵੀਡੀਓ ਬਣਾ ਲਿਆ ਕਿਸੇ ਦਿਨ ਫਿਰ ਤੁਹਾਡੀ?
ਹਾਂ।
ਪੱਕਾ?
ਹਾਂ, ਪੱਕਾ।
ਗਿਣੀਆਂ ਨਹੀਂ ਹੈ ਕਦੇ?
ਹਾਂ।
ਤੁਹਾਡੇ ਬੱਕਰੀਆਂ ਸੋਹਣੀਆਂ ਆ। ਇੱਕ ਬੱਕਰਾ ਤੁਸੀਂ ਸਾਡੇ ਤੋਂ ਲੈ ਕੇ ਗਏ ਸੀ, ਉਹ ਵੀ ਬਹੁਤ ਸੋਹਣਾ ਹੈ ਨਾ।
ਹਾਂ। ਹੂੰ।
ਤੇ ਬਰਬਰੀ ਹੈਗੀ ਆ? ਆਹ ਛੋਟੀ
ਛੋਟੇ ਨਹੀਂ।
ਰੱਖਣੀ ਆ?
ਹਾਂ।
ਇਹ ਕਹਿੰਦੇ ਸੋਹਣੀਆਂ ਨਾ ਵੈਸੇ ਯਾਰ।
ਹੂੰ।
ਹਾਂ,
ਇਹ ਐ ਨਾ ਹੋਵੇ ਕਿਤੇ ਆਪਣੀਆਂ ਹੀ ਲੈ ਜਾਣ ਚੱਕ ਕੇ।
ਲੈ ਜਾ, ਚੱਲ ਲੈ ਕੇ ਜਾਣੀ ਆ ਨਾ, ਜਵਾਬ ਥੋੜੀ ਆ ਤੁਹਾਨੂੰ।
ਹਾਂ।
ਤੇ ਹੁਣ ਤੂੰ ਪੁੱਛ ਕੁਛ ਸਾਡੇ ਤੋਂ,
ਲੈ ਵੀ ਸਿਮਰਨ,
ਮੈਂ ਨਹੀਂ।
ਪੁੱਛ ਤਾਂ ਸਹੀ ਕੁਛ।
ਤੁਹਾਨੂੰ ਸ਼ੌਂਕ ਕਿਵੇਂ ਤੋਂ ਸ਼ੁਰੂ ਹੋਇਆ?
ਜਦੋਂ ਦਾ ਮੈਂ ਜੰਮਿਆ ਉਦੋਂ ਦੀਆਂ ਬੱਕਰੀਆਂ, ਸ਼ੌਂਕ ਹੀ ਪੈਣਾ ਉਦੋਂ, ਫਿਰ ਸ਼ੌਂਕ ਹੀ ਪੈਣਾ।
ਹੱਸ ਕੇ ਨਾ ਗੱਲ ਕਰਿਆ ਕਰ।
ਨੇੜੇ ਹੋ ਕੇ ਗੱਲ ਕਰ, ਐ ਚਾਨਣ ਬੰਨੀ ਮੂੰਹ ਕਰ ਲਓ। ਹੁਣ ਚੱਲੀ ਚੱਲੋ ਚੱਲ।
ਇਹ ਸਾਡੇ ਖੂਨ 'ਚ ਹੀ ਹੈ ਜੀ ਬੱਕਰੀਆਂ। ਜਦੋਂ ਦਾ ਇਹ ਮੈਂ ਸੁਰਤ ਸੰਭਾਲੀ ਹੈਗੀ, ਉਦੋਂ ਸਾਡੇ ਕੋਲੇ ਦੂਜੀਆਂ ਹੁੰਦੀਆਂ ਸੀਗੀਆਂ, ਆਹ ਬੀਟਲੀ ਹੁੰਦੀਆਂ ਸੀਗੀਆਂ, ਪਰ ਥੋੜ੍ਹੀਆਂ ਘੱਟ ਕੁਆਲਿਟੀ ਦੀਆਂ ਹੁੰਦੀਆਂ ਸੀਗੀਆਂ। ਹੁਣ ਸਾਡੇ ਕੋਲੇ ਚੰਗੀਆਂ ਬੱਕਰੀਆਂ ਆ ਗਈਆਂ, ਹੌਲੀ ਹੌਲੀ ਅਸੀਂ ਸੁਧਾਰ ਕਰ ਲਿਆ ਤਾਂ ਸਾਨੂੰ ਹੌਲੀ ਹੌਲੀ ਸ਼ੌਂਕ ਪੈ ਗਿਆ। ਵਧੀਆ ਕੰਮ ਆ ਆਪਦਾ।
ਹਾਂ।
ਹਾਂਜੀ, ਹੋਰ ਪੁੱਛੋ।
ਹੋਰ ਕੁਛ ਨਹੀਂ ਬਸ।
ਤੁਹਾਨੂੰ ਸ਼ੌਂਕ ਕਿਵੇਂ ਪਿਆ ਇਹ? ਬੋਲੋ।
ਕੁਛ ਨਹੀਂ, ਮੈਨੂੰ ਨਹੀਂ ਪਤਾ।
ਸੰਗ ਗਈ।
ਤੇ ਤੁਸੀਂ ਪੱਠਿਆਂ 'ਚ ਕੀ ਪਾਉਣੇ ਇਹਨਾਂ ਨੂੰ?
ਨੀਰਾ।
ਚੱਲ ਠੀਕ ਆ, ਇਹ ਚੱਲ ਛੱਡ। ਤੇ ਤੈਨੂੰ ਮੈਂ ਆਹ ਬੱਕਰੀਆਂ ਤੂੰ ਵੇਖੀਆਂ ਹੀ ਆ ਹਨਾ, ਦੁਪਹਿਰ ਦੇ ਆ ਤੁਸੀਂ, ਤੇ ਤੈਨੂੰ ਸਾਰਿਆਂ ਚੋਂ ਸੋਹਣੀ ਬੱਕਰੀ ਕਿਹੜੀ ਲੱਗੀ?
ਹਾਂ। ਆਹਾ।
ਆਹਾ, ਲਾਲ।
ਹੂੰ।
ਕੀ ਕਹਿੰਦੇ ਆ ਬਾਬਾ ਇਹਨੂੰ?
ਇਹਨੂੰ ਕਹਿੰਦੇ ਇਹ ਤਾਂ ਜਾਣੀ ਕਿ ਜ਼ਿਆਦਾ ਹੈਗੀ ਆ ਉਹ ਲਾਲ ਗੁਲਦਾਰ ਕਹਿ ਦਿੰਦੇ ਆ।
ਹਾਂ, ਲਾਲ ਗੁਲਦਾਰ। ਠੀਕ ਆ, ਅੱਛਾ, ਲਾਲ ਗੁਲਦਾਰ ਬੱਕਰੀ ਸੋਹਣੀ ਲੱਗੀ ਆ ਤੈਨੂੰ।
ਹੂੰ।
ਠੀਕ ਆ, ਚਲੋ ਵਧੀਆ, ਸੋਹਣੀ ਆ।
ਹੂੰ।
ਤੇ
ਬਾਕੀ ਤਾਂ ਸਾਰੀਆਂ ਸੋਹਣੀਆਂ, ਪਰ ਮੈਨੂੰ ਜ਼ਿਆਦਾ ਉਹ ਵਾਲੀ ਲੱਗੀ।
ਕਿਉਂ?
ਇਹ ਹਰ ਇੱਕ ਨੂੰ ਪਸੰਦ ਹੁੰਦੀ ਕਹਿੰਦੇ।
ਇਹ ਹਰ ਇੱਕ ਨੂੰ ਪਸੰਦ ਆ।
ਤਾਂ ਕਰਕੇ।
ਹੂੰ।
ਅੱਛਾ ਜੀ, ਠੀਕ ਆ।
ਮੈਨੂੰ ਵੀ ਪਸੰਦ।
ਤੇ
ਚਲ ਕਰੀਏ ਸਮਾਪਤੀ ਇਹਦੀ, ਹੁਣ ਆਪਾਂ ਬੰਨੇ ਅੰਦਰ ਇਹਨਾਂ ਨੂੰ।
ਹਾਂ, ਹੁਣ ਬੰਨ੍ਹਣਗੇ ਅੰਦਰ ਵੀ।
ਚੱਲ ਕਰ ਸਮਾਪਤ।
ਕਰ ਬਈ, ਤੁਸੀਂ ਸਾਡੇ ਗੈਸਟ ਆਏ ਹੋ ਤੇ ਤੁਹਾਨੂੰ
ਤੁਹਾਡਾ ਧੰਨਵਾਦ ਬੱਚੇ ਦਾ।
ਧੰਨਵਾਦ।
ਤੁਹਾਡਾ ਧੰਨਵਾਦ, ਤੁਸੀਂ ਸਾਡੀਆਂ ਬੱਕਰੀਆਂ ਨੂੰ ਸਲਾਹਿਆ। ਸੋਹਣੀਆਂ, ਸੱਚੀ ਸੋਹਣੀਆਂ ਕਿ ਕੈਮਰੇ ਸਾਹਮਣੇ?
ਹਾਂ, ਸੱਚੀ ਆ।
ਚਲੋ, ਤੁਹਾਡਾ ਧੰਨਵਾਦ ਤੇ ਆਪਾਂ ਕਰਦੇ ਹਾਂ ਸਮਾਪਤੀ।
ਹਾਂ।
ਸਤਿ ਸ੍ਰੀ ਅਕਾਲ, good evening.
Good night, bye bye, tata.
Live ਜੁੜ ਚੁੱਕੇ।